ਜਿਹੜਾ ਟਰੈਕਟਰ ਹੈਗਾ ਤਕਰੀਬਨ ਅ, ਦੋ ਸੌ ਏਕੜ ਦੀ ਜਿਹੜੀ ਪ੍ਰ- ਜਿਹੜੀ ਹੈਗੀ ਹੈ, ਇਹਨਾਂ ਦੀ ਜਿਹੜੀ ਲੈਂਡ ਹੈਗੀ ਹੈ ਇੱਕ ਪਾਸੇ। ਸੋ ਗੱਲ ਕਰ ਰਿਹਾ ਸੀ ਮੈਂ ਤੇ ਇਹਨਾਂ ਨਾਲ, ਤਾਂ ਟੋਟਲ ਇਹ ਹਜ਼ਾਰ ਏਕੜ ਦੇ ਕਰੀਬ ਇਹਨਾਂ ਦੀ ਜਿਹੜੀ ਲੈਂਡ ਹੈ। ਇਹਨਾਂ ਇਲਾਕਿਆਂ ਦੇ ਵਿੱਚ ਆਮ ਕਰ ਜਿਹੜਾ ਤੇਲ ਹੈਗਾ ਇੱਥੋਂ ਦਾ, ਕੱਚਾ ਤੇਲ ਜਿਹਨੂੰ ਆਪਾਂ ਕਹਿੰਦੇ ਆ, ਉਹ ਇੱਥੋਂ ਦੀ ਜਿਹੜਾ ਹੈਗਾ ਨਿਕਲਦਾ ਹੈ। ਚੌਵੀ ਘੰਟੇ ਸੱਤੋਂ ਦਿਨ ਇਸੇ ਤਰੀਕੇ ਦੇ ਨਾਲ ਜਿਹੜੀ ਇਹ ਮਸ਼ੀਨ ਹੈਗੀ ਹੈ ਚੱਲਦੀ ਰਹਿੰਦੀ ਹੈ। ਤੇ ਇਹਨਾਂ ਦਾ ਫਾਰਮ ਹਾਊਸ ਹੈਗਾ, ਹੁਣ ਆਪਾਂ ਤੁਹਾਨੂੰ ਇਹਨਾਂ ਦੇ ਫਾਰਮ ਹਾਊਸ ਦੇ ਅੰਦਰ ਲੈ ਕੇ ਚੱਲਦੇ ਹਾਂ। ਸੋ ਇਹ ਹੈ ਜੀ ਅ, ਡੈਨਿਸ ਦਾ ਜਿਹੜਾ ਦੂਜਾ ਖੇਤ।
ਉਹੀ ਹੈ।
ਸੋ ਜਿੱਥੇ ਕਿ ਅ, ਇੱਥੇ ਵੀ ਆ ਲੱਗੇ ਹੋਏ ਨੇ ਮਸ਼ੀਨਾਂ ਜਿਹੜੀਆਂ ਤੇਲ ਕੱਢਣ ਵਾਲੀਆਂ, ਨਾਲ ਹੀ ਆ ਤਿੰਨ ਮਸ਼ੀਨਾਂ ਨੇ ਇਹਦੀਆਂ ਲੱਗੀਆਂ ਹੋਈਆਂ। ਤੇ ਉਹ ਜਿਹੜਾ ਹੈਗਾ ਇੱਥੇ ਟਰੱਕ ਸੀਗਾ ਜਿਹੜਾ ਲੋਡ ਕਰ ਰਿਹਾ, ਜਿਹੜੇ ਗੱਠੇ ਬਣਾਏ ਹੋਏ ਨੇ।
ਸੋ ਡੈਨਿਸ ਸਾਡੇ ਲਈ ਕੁਝ ਛਲੀਆਂ ਤੋੜਨ ਗਿਆ ਤੇ ਤੁਸੀਂ ਦੇਖੋ ਕਿ ਹਨਾ, ਇਹ ਕੈਨੇਡਾ ਦੇ ਵਿੱਚ ਕਿਸੇ ਕੋਲ ਟਾਈਮ ਨਹੀਂ ਹੁੰਦਾ ਕਿ ਕਿਸੇ ਨੂੰ ਲਾਈਕ ਸਾਰਾ ਕੁਝ ਦੱਸ ਸਕੇ ਹਨਾ, ਪਰ ਇਹ ਸਾਨੂੰ proper like A to Z sorry description ਦੇ ਰਹੇ ਆ ਹਰ ਚੀਜ਼ ਦੀ ਤੇ ਬਹੁਤ ਹੀ ਵਧੀਆ ਲੱਗ ਰਿਹਾ ਸਾਨੂੰ ਸੀਰੀਅਸਲੀ। ਸਾਡਾ ਅਸੀਂ ਜਦੋਂ ਅਲਬਰਟਾ ਦੇ ਖੇਤਾਂ 'ਚ ਐਂਟਰ ਕੀਤਾ ਸੀ, ਸਾਡਾ ਪਹਿਲਾ ਹੀ ਚਾਅ ਇਹ ਸੀਗਾ ਵੀ ਅਸੀਂ ਇੱਥੇ ਇਹ ਚੀਜ਼ਾਂ ਐਕਸਪਲੋਰ ਕਰਨੀ।
ਇਹ ਹੈਗੇ ਆ ਸਾਡੇ Dennis, very nice person man, very nice person.
Say hi, Danish, to everyone.
Say to
ਉਹ ਜੋ
yeah so
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. So ਅਸੀਂ ਕਾਫੀ ਦੇਰ ਦਾ ਸਾਡਾ ਪਲਾਨ ਸੀਗਾ ਵੀ ਅਸੀਂ ਅਲਬਰਟਾ ਦੇ ਵਿੱਚ ਪਿੰਡ ਐਕਸਪਲੋਰ ਕਰਨੇ ਨੇ ਹਨਾ, ਤੇ ਤੁਹਾਨੂੰ ਦਿਖਾਈਏ ਕਿ ਇੱਥੇ ਪਿੰਡਾਂ ਦੀ ਲਾਈਫ ਕਿਹੋ ਜਿਹੀ ਹੈਗੀ ਹੈ। ਤੇ ਜਿਹੜਾ ਵੀ ਅਸੀਂ ਐਕਸਪਲੋਰ ਕੀਤੇ ਨੇ, ਉਹ ਬਹੁਤ ਹੀ ਪੁਰਾਣੇ ਪਿੰਡ ਸੀਗੇ। ਰਾਈਟ now ਜਿਹੜੇ ਅਸੀਂ ਪਿੰਡ ਐਕਸਪਲੋਰ ਕਰ ਰਹੇ ਹਾਂ, ਉੱਥੇ ਲੋਕ ਰਹਿੰਦੇ ਵੀ ਨੇ ਤੇ ਉਹਨਾਂ ਦੀ ਲਾਈਕ ਐਗਰੀਕਲਚਰ ਲੈਂਡ ਦੇ ਉੱਤੇ ਆਪਾਂ ਖੜੇ ਆਏ ਵਾਲੀ।
ਇਹ ਹੈਗਾ ਜੀ ਇਸ ਇਲਾਕੇ ਦੇ ਜਿਹੜੇ ਟਰੈਕਟਰ ਦੇ ਉੱਤੇ ਤੁਸੀਂ ਮੈਂ ਗੱਲਬਾਤ ਕਰ ਰਿਹਾ ਸੀਗਾ, ਜਿਹੜੇ ਡੈਨਿਸ ਨਾਮ ਦੇ ਸੀਗੇ ਜਿਹੜੇ ਸ਼ਖਸ ਜਿਨ੍ਹਾਂ ਨਾਲ ਮੈਂ ਗੱਲਬਾਤ ਕੀਤੀ। ਤੇ ਇਹ ਟਰੈਕਟਰ ਜਿਹੜਾ ਹੈਗਾ ਦੋ ਸੌ ਦਸ ਹਾਰਸ ਪਾਵਰ ਦਾ ਹੈਗਾ। ਇਹ ਜਿਹੜਾ ਟਰੈਕਟਰ ਹੈਗਾ ਤਕਰੀਬਨ ਅ, ਦੋ ਸੌ ਏਕੜ ਦੀ ਜਿਹੜੀ ਪ੍ਰ- ਜਿਹੜੀ ਹੈਗੀ ਹੈ, ਇਹਨਾਂ ਦੀ ਜਿਹੜੀ ਲੈਂਡ ਹੈਗੀ ਹੈ ਇੱਕ ਪਾਸੇ। ਸੋ ਗੱਲ ਕਰ ਰਿਹਾ ਸੀ ਮੈਂ ਤੇ ਇਹਨਾਂ ਨਾਲ, ਤਾਂ ਟੋਟਲ ਇਹ ਹਜ਼ਾਰ ਏਕੜ ਦੇ ਕਰੀਬ ਇਹਨਾਂ ਦੀ ਜਿਹੜੀ ਲੈਂਡ ਹੈ। ਸੋ ਇਹਦੇ ਵਾਸਤੇ ਇਹ ਯੂਜ਼ ਕਰਦੇ ਨੇ। ਸੋ ਫਿਲਹਾਲ ਇਹ ਇੱਥੇ ਵਾਹ ਕੇ ਗਏ ਨੇ ਖੇਤ ਪਰਲੇ ਪਾਸੇ, ਤੇ ਹੁਣ ਆਪਾਂ ਇਹਨਾਂ ਨਾਲ ਮਿਲਾਂਗੇ ਬਾਅਦ ਵਿੱਚ।
ਜਿੱਥੇ ਅਸੀਂ ਜਾ ਰਹੇ ਹਾਂ, ਉਹ ਛੱਲੀਆਂ ਦਾ ਫਾਰਮ ਹੈ ਤੇ ਕੁਝ ਛੱਲੀਆਂ ਇਹਨਾਂ ਨੇ ਵੱਢ ਲਈਆਂ ਤੇ ਕੁਝ ਉਹਨਾਂ ਨੇ ਵੱਢਣੀਆਂ ਨੇ। ਤੇ ਮੈਂ ਇਹਨਾਂ ਤੋਂ ਪੁੱਛਿਆ ਸੀ ਵੀ ਤੁਸੀਂ ਇੰਨੇ ਲਾਈਕ ਜਿਹੜੇ ਫਾਰਮਸ ਹੈਗੇ ਆ ਨਾ, ਇੰਨੇ ਖੇਤ ਹੈਗੇ ਆ ਤੇ ਤੁਸੀਂ ਇੰਨਾ ਇੰਨਾ ਜ਼ਿਆਦਾ ਛੱਲੀਆਂ ਦਾ ਕਰਦੇ ਕੀ ਹੋ? ਤਾਂ ਉਹ ਕਹਿੰਦੇ ਵੀ ਇੱਥੇ ਮਤਲਬ ਲੋਕੀ ਮੋਸਟਲੀ ਕੈਨੇਡਾ ਦੇ ਵਿੱਚ ਜਾਂ ਬਾਹਰਲੀ ਕੰਟਰੀਆਂ ਦੇ ਵਿੱਚ ਬੀਫ ਜ਼ਿਆਦਾ ਖਾਂਦੇ ਆ ਨਾ, ਤੇ ਬੀਫ ਮਤਲਬ ਜਿਹੜੀਆਂ ਵੀ ਗਾਵਾਂ ਹੁੰਦੀਆਂ ਨੇ ਉਹਨਾਂ ਨੂੰ ਇਹ ਕੌਰਨਸ ਵਗੈਰਾ ਖਵਾਏ ਜਾਂਦੇ ਨੇ ਤਾਂ ਕਿ ਉਹ ਜ਼ਿਆਦਾਤਰ ਜ਼ਿਆਦਾ ਤੋਂ ਜ਼ਿਆਦਾ ਤਾਕਤਵਰ ਹੋ ਸਕਣ ਤੇ ਉਹਨਾਂ ਤੋਂ ਅਸੀਂ ਬੀਫ ਲੈ ਸਕੀਏ। ਤੇ ਬਹੁਤ ਹੀ ਇਹ ਜਿਹੜੇ ਹੁਣ ਬੰਦੇ ਦੇ ਅਸੀਂ ਉਹਦੇ ਵਿੱਚ ਆਏ ਆ, ਲਾਈਕ ਖੇਤਾਂ ਦੇ ਵਿੱਚ ਆਏ ਆ, ਇਹਦੇ ਕੋਲ ਕੁੱਲ ਦੋ ਸੌ ਅੱਸੀ ਕਿੱਲੇ ਨੇ ਤੇ ਦੋ
ਇੱਕ ਸਾਈਡ ਦੋ ਸੌ ਅੱਸੀ ਕਿੱਲੇ ਨੇ ਤੇ ਤਕਰੀਬਨ ਇਹਦੇ ਕੋਲ ਹਜ਼ਾਰ ਏਕੜ ਜ਼ਮੀਨ ਦੇ ਹੈਗੀ ਹੈ ਜਿਹੜੀ ਟੋਟਲ।
ਤਿੰਨ ਹਾਂ ਹਾਂ,
ਸੋ ਇਸ ਡੈਨਿਸ ਨਾਮ ਦਾ ਜਿਹੜਾ ਸ਼ਖਸ ਸੀਗਾ, ਮੈਂ ਤੁਹਾਨੂੰ ਗੱਲ ਕੀਤੀ ਹੈ।
ਤੇ ਉਹਨੇ ਗਾਵਾਂ ਵੀ ਰੱਖੀਆਂ ਹੋਈਆਂ ਨੇ, ਪਰ ਗਾਵਾਂ ਉਹਨਾਂ ਨੇ ਵੇਚਣ ਵਾਸਤੇ ਨਹੀਂ ਜਾਂ ਦੁੱਧ ਵਾਸਤੇ ਨਹੀਂ ਰੱਖੀਆਂ ਹੋਈਆਂ, ਉਹਨਾਂ ਨੇ ਸਿਰਫ ਬੀਫ ਲੈਣ ਵਾਸਤੇ ਰੱਖੀਆਂ ਹੋਈਆਂ ਨੇ।
ਸੋ ਮੈਂ ਡੈਨਿਸ ਨਾਲ ਜਿਹੜਾ ਗੱਲ ਕਰ ਰਿਹਾ ਸੀਗਾ ਤੇ ਉਹਨੇ ਮੈਨੂੰ ਦੱਸਿਆ ਇਸ ਖੇਤ ਦਾ ਜਿਹੜਾ ਮਾਲਕ ਹੈਗਾ ਉਹ ਡੈਨਿਸ ਨਾਮ ਦਾ ਸ਼ਖਸ ਹੈਗਾ। ਸੋ ਉਹਦੇ ਨਾਲ ਮੈਂ ਗੱਲ ਕੀਤੀ ਤਾਂ ਉਹਨਾਂ ਨੂੰ ਵੀ ਤੁਹਾਡੇ ਨਾਲ ਗੱਲ ਕਰਾਵਾਂਗਾ ਕਿਉਂਕਿ ਹਜੇ ਉਹ ਥੋੜਾ ਬਿਜ਼ੀ ਸੀਗਾ। ਤੇ ਉਸ ਬੰਦੇ ਨੇ ਮੈਨੂੰ ਕਿਹਾ ਕਿ ਕਿ ਜਿਹੜਾ ਇੱਥੇ ਦਾ ਜਿਹੜਾ ਕੰਟਰੈਕਟ ਬੇਸ ਹੁੰਦਾ, ਜਿੱਦਾਂ ਕਿ ਇਹ ਕੈਨੇਡੀਅਨ ਨੈਚੁਰਲ ਜਿਹੜੀ ਗੈਸ ਕੰਪਨੀ ਦੇ ਨਾਲ ਇਹਨਾਂ ਦਾ ਕੰਟਰੈਕਟ ਹੈਗਾ ਜਿਵੇਂ ਕਿ ਦੋ ਸਾਲ ਦਾ। ਸੋ ਇਹ ਉਹਨਾਂ ਨੂੰ ਸਪਲਾਈ ਕਰਦੇ ਨੇ, ਜੋ ਵੀ ਹੈਗਾ ਇਹ ਅੰਡਰਗਰਾਉਂਡ ਹੈ ਜਿਹੜਾ ਚੱਲਦਾ ਰਹਿੰਦਾ ਸਿਸਟਮ ਇਹਨਾਂ ਦਾ। ਤੇ ਬਾਕੀ ਇਹ ਸਾਰਾ ਅੰਡਰਗਰਾਉਂਡ ਹੀ ਉਹਨਾਂ ਤੱਕ ਪਾਈਪਾਂ ਰਾਹੀਂ ਅੱਗੇ ਪਹੁੰਚਦਾ ਰਹਿੰਦਾ ਕੱਚਾ ਤੇਲ। ਇਹ ਸਾਰਾ ਧਰਤੀ ਹੇਠ ਇਹਨਾਂ ਨੇ ਅੰਡਰਗਰਾਉਂਡ ਕੀਤਾ ਹੋਇਆ। ਜਿਹੜਾ ਇਹ ਤੁਸੀਂ ਦੇਖ ਰਹੇ ਹੋ ਕਿ ਬਿਨਾਂ ਕਿਸੇ ਸ਼ਖਸ ਤੋਂ ਜਾਂ ਕਿਸੇ ਬੰਦੇ ਤੋਂ, ਕਿਸੇ ਹੈਲਪ ਤੋਂ ਇਹ ਜਿਹੜੀਆਂ ਚੀਜ਼ਾਂ ਨੇ ਇੱਥੇ ਚੱਲਦੀਆਂ ਨੇ ਤੇ ਆਟੋਮੈਟਿਕਲੀ ਜਿਹੜਾ ਇਹਦਾ ਸਿਸਟਮ ਹੈਗਾ ਜਿਹੜਾ ਲਾਇਆ ਹੋਇਆ ਤੇ ਆਟੋਮੈਟਿਕਲੀ ਜਿਹੜਾ ਥੱਲੋਂ ਦੀ ਇਹ ਧਰਤੀ ਹੇਠ ਤੋਂ ਜਿਹੜਾ ਇਹਦਾ ਤੇਲ ਹੈ ਨਿਕਲਦਾ ਰਹਿੰਦਾ। ਚੌਵੀ ਘੰਟੇ ਸੱਤੋਂ ਦਿਨ ਇਸੇ ਤਰੀਕੇ ਦੇ ਨਾਲ ਜਿਹੜੀ ਇਹ ਮਸ਼ੀਨ ਹੈਗੀ ਹੈ ਚੱਲਦੀ ਰਹਿੰਦੀ ਹੈ ਤੇ ਆਟੋਮੈਟਿਕਲੀ ਇਹਦਾ ਜਿਹੜਾ ਸਿਸਟਮ ਹੈਗਾ ਅੰਡਰਗਰਾਉਂਡ ਜਿਹੜਾ ਸਿਸਟਮ ਹੈਗਾ ਕਿ ਤੁਹਾਨੂੰ ਕੋਈ ਚੀਜ਼ ਦੀ ਲੋੜ ਨਹੀਂ ਪੈਂਦੀ ਬੰਦੇ ਦੀ ਤੇ ਆਪਣੇ ਆਪ ਹੀ ਇਹ ਜਿਹੜਾ ਤੇਲ ਕੱਢਦਾ ਰਹਿੰਦਾ। ਤੁਸੀਂ ਇੱਕ ਗੱਲ ਹੋਰ ਦੇਖੋ, ਇਸ ਧਰਤੀ ਦੇ ਹੇਠਾਂ ਪਾਣੀ ਜਿਹੜਾ ਹੈਗਾ, ਮੈਨੂੰ ਨਹੀਂ ਲੱਗਦਾ ਪਾਣੀ ਹੋਊਗਾ ਕਿਉਂਕਿ ਜੇ ਤੇਲ ਨਿਕਲਦਾ। ਪਰ ਇੱਕ ਗੱਲ ਮੈਨੂੰ ਸਭ ਤੋਂ ਵੱਡੀ ਗੱਲ ਕੀ ਲੱਗੀ ਹੈ ਕਿ ਦੇਖੋ ਖੇਤ ਨੇ, ਠੀਕ ਹੈ, ਇਹੀ ਖੇਤਾਂ ਦੇ ਵਿੱਚੋਂ ਤੇਲ ਨਿਕਲ ਰਿਹਾ ਥੱਲਿਓਂ ਤੇ ਇਸੀ ਖੇਤਾਂ ਦੇ ਵਿੱਚੋਂ ਇੱਥੇ ਜਿਹੜਾ ਇਹਨਾਂ ਦੀਆਂ ਜਿਵੇਂ ਛੱਲੀਆਂ ਲਾਈਆਂ ਹੋਈਆਂ ਨੇ, ਹੁਣ ਤਾਂ ਇਹਨਾਂ ਨੇ ਵੱਢ ਲਈਆਂ ਤੇ ਆ ਹੁਣੀ ਅਜੇ ਪਿਛਲੇ ਆ ਹਫਤੇ ਸਾਰੀ ਇਹਨਾਂ ਦੀ ਜਿਹੜੀ ਕਟਾਈ ਇਹ ਹੋਈ ਹੈ। ਤੇ ਤੁਸੀਂ ਦੇਖੋ ਨਾਲ ਹੀ ਤੇਲ ਨਿਕਲ ਰਿਹਾ ਤੇ ਉਸੇ ਖੇਤਾਂ ਦੇ ਵਿੱਚੋਂ। ਇਹ ਮੈਨੂੰ ਲੱਗਦਾ ਸਾਰਾ ਹੀ ਦੋ ਸੌ ਗਜ ਦੀ ਜਗ੍ਹਾ ਹੈ ਜਿਹੜੀ ਦੋ ਸੌ ਗਜ ਦੀ ਜਗ੍ਹਾ ਦੇ ਵਿੱਚ ਤੇ ਇਹਨੂੰ ਸਿਸਟਮ ਨੂੰ ਜਿਹੜਾ ਲਾਇਆ ਪਿਆ। ਤੁਸੀਂ ਦੇਖ ਰਹੇ ਜਿੰਨਾ ਕੁ ਕੱਚਾ ਹੈਗਾ ਏਰੀਆ ਤੇ ਬਸ ਇੰਨਾ ਕੀ ਜਿਹੜਾ ਹੈਗਾ ਏਰੀਆ ਤੇ ਬਾਕੀ ਦੇ ਵਿੱਚ ਇਹਨਾਂ ਨੇ ਆਪਦੀ ਜਿਹੜੀ ਫਸਲ ਹੈ ਕਿ ਹਰ ਪ੍ਰਕਾਰ ਦੀ ਇੱਥੇ ਫਸਲ ਲੱਗਦੀ ਹੈ ਵੈਸੇ ਤਾਂ। ਤੇ ਹੁਣ ਇਹਨਾਂ ਨੇ ਛੱਲੀਆਂ ਸੀਗੀਆਂ ਜਿਹੜੀਆਂ ਲਾਈਆਂ ਤੇ ਤੇ ਇਹਨਾਂ ਦਾ ਜਿਹੜਾ ਫਾਰਮ ਹੈਗਾ ਡੈਨਿਸ ਦਾ, ਉਹ ਤੁਸੀਂ ਸਾਹਮਣੇ ਜਿਹੜਾ ਚਿੱਟਾ ਜਿਹਾ ਦੇਖ ਰਹੇ ਹੋ, ਠੀਕ ਹੈ, ਜਿਹਦੇ ਵਿੱਚ ਇਹਨਾਂ ਨੇ ਗਾਵਾਂ ਦਾ ਫਾਰਮ ਵੀ ਹੈਗਾ ਜਿਹਦੇ ਵਿੱਚ ਤਕਰੀਬਨ ਇਹਦੇ ਕੋਲ ਸੌ ਦੇ ਕਰੀਬ ਗਾਵਾਂ ਨੇ। ਸੋ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਨਾਲ ਤੁਹਾਡੇ ਡੈਨਿਕਸ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ ਤੇ ਜੇ ਹੋ ਸਕਿਆ।
ਪਰ ਇਹ ਜਿਹੜੀ ਚੀਜ਼ ਹੈਗੀ ਹੈ ਪੂਰੇ ਅੰਟਾਰੀਓ ਦੇ ਵਿੱਚ ਇਸ ਜਗ੍ਹਾ ਤੋਂ, ਮਤਲਬ ਇਸ ਜਗ੍ਹਾ ਤੋਂ ਇਨ ਦਾ ਸੈਂਸ ਕਿ ਅਲਬਰਟਾ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਤੇ ਇਹ ਜਿਹੜੇ ਪਲਾਂਟ ਹੈ ਜਿਹੜੇ ਇੱਦਾਂ ਦੇ ਲੱਗੇ ਹੋਏ ਨੇ ਕਿ ਜਿਹੜੇ ਕਿ ਤੇਲ ਕੱਢਦੇ ਨੇ, ਉਹ ਪੂਰੇ ਅੰਟਾਰੀਓ ਦੇ ਵਿੱਚ ਵੀ ਜਾਂ ਪੂਰੇ ਕੈਨੇਡਾ ਦੇ ਵਿੱਚ ਇਹ ਜਿਹੜੇ ਇੱਥੋਂ ਸਪਲਾਈ ਹੁੰਦਾ ਕੱਚਾ ਤੇਲ ਜਿਹੜਾ ਕਿ, ਤੇ ਫਿਰ ਉਹ ਅੱਗੇ ਕੰਪਨੀਆਂ ਨੂੰ ਰਿਫਾਈਨ ਕਰਨ ਦੇ ਲਈ ਜਿਹੜਾ ਭੇਜਦੇ ਨੇ। ਇਹ ਬਹੁਤ ਹੀ ਯਾਰ ਮਤਲਬ ਕੈਨੇਡਾ ਦੇ ਵਿੱਚ ਜਿਹੜੀ ਕੁਦਰਤੀ ਜਿਹੜੇ ਚੀਜ਼ਾਂ ਨੇ, ਸੋਰਸ ਨੇ, ਤੁਸੀਂ ਦੇਖੋ ਕਿਆ ਮਤਲਬ ਲਾਜਵਾਬ ਚੀਜ਼ ਹੈ, ਆਟੋਮੈਟਿਕਲੀ ਸਿਸਟਮ ਚੱਲਦਾ। ਪਿੰਡਾਂ ਦੀ ਜਿਹੜੀ ਲਾਈਫ ਹੈ ਉਹ ਜਿਹੜੀ ਪੂਰੀ ਬਾ ਕਮਾਲ ਜਿਹੜੀ ਲਾਈਫ ਕਹਿੰਦੇ ਆ, ਜਿਹੜੀ ਉਹ ਲਾਈਫ ਹੁੰਦੀ ਹੈ ਇੱਥੇ ਦੇ। ਮਤਲਬ ਤੁਹਾਨੂੰ ਦੇਖੋ ਕਿਤੇ ਵੀ ਚੱਲ ਜਾਓ ਪਿੰਡਾਂ ਦੇ ਵਿੱਚ, ਤੁਹਾਨੂੰ ਕੋਈ ਵੀ ਰੋਕ ਟੋਕ ਨਹੀਂ ਹੈਗੀ। ਸ਼ਹਿਰਾਂ ਦੇ ਵਿੱਚ ਕਿਸੇ ਦੇ ਘਰ ਜਾ ਕੇ ਬੈਲ ਮਾਰ ਲਓ ਨਾ, ਅਗਲਾ ਖਾਣ ਨੂੰ ਪੈਂਦਾ। ਸੋ ਪਿੰਡਾਂ ਦੇ ਵਿੱਚ ਮੈਂ ਜਸਟ ਇੱਦਾਂ ਹੀ ਰੈਂਡਮਲੀ ਬੰਦੇ ਕੋਲ ਆਇਆ ਤੇ ਮੇਰੇ ਨਾਲ ਬਹੁਤ ਵਧੀਆ ਗੱਲਬਾਤ ਕੀਤੀ, ਤੇ ਫਿਰ ਹੁਣ ਆਪਾਂ ਤੁਹਾਨੂੰ ਉਹਦੇ ਨਾਲ ਵੀ ਮਿਲਾਵਾਂਗੇ, ਠੀਕ ਹੈ। ਤੇ ਉਹਦਾ ਫਾਰਮ ਹੈਗਾ ਤੇ ਜਿਹੜਾ ਉਹਨਾਂ ਦਾ ਬੀਫ ਦਾ ਕੰਮ ਹੈਗਾ ਜ਼ਿਆਦਾਤਰ ਜਿਹੜਾ ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਇੱਥੇ ਦੀ ਫਾਰਮਿੰਗ ਹੈਗੀ ਹੈ, ਠੀਕ ਹੈ, ਕਿਸ ਤਰੀਕੇ ਦੇ ਨਾਲ ਇੱਥੇ ਦੀ ਜਿਹੜੀ ਗਾਵਾਂ ਦਾ ਜਿਹੜਾ ਮੱਝਾਂ ਦਾ ਕੰਮ ਹੈਗਾ ਉਹ ਕਿਵੇਂ ਕਰਦੇ ਨੇ। ਤੇ ਹੁਣ ਤੁਹਾਨੂੰ ਮੈਂ ਜਿਹੜਾ ਦਿਖਾਇਆ ਸੀਗਾ ਇਹ ਹੈਗਾ ਕੱਚਾ ਤੇਲ, ਸੋ ਜਿਹਨੂੰ ਇਹ ਲੀਜ਼ ਦੇ ਉੱਤੇ ਕੰਪਨੀਆਂ ਨੂੰ ਦਿੰਦੇ ਨੇ, ਸਾਲ ਦੋ ਸਾਲ ਦੀ ਜਿਵੇਂ ਵੀ ਲੀਜ਼ ਹੁੰਦੀ ਹੈ। ਪਰ ਇਹ ਜਿਹੜੀਆਂ ਚੀਜ਼ਾਂ ਨੇ ਅਲਬਰਟਾ ਦੇ ਵਿੱਚ ਇਹ ਤੁਹਾਨੂੰ ਬਹੁਤ ਹੀ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਕਿਉਂਕਿ ਇੱਥੇ ਜਿਹੜਾ ਧਰਤੀ ਹੇਠਾਂ ਜਿਹੜਾ ਤੇਲ ਹੈਗਾ, ਜੋ ਕਿ ਇਸੇ ਕਰਕੇ ਹੀ ਟਰੰਪ ਜਿਹੜਾ ਹੈਗਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਇਸ ਕੈਨੇਡਾ ਤੋਂ ਆਪਣੇ ਅਧੀਨ ਕਿਉਂ ਲੈਣਾ ਚਾਹੁੰਦਾ। ਯਾਰ ਆਹ ਪਰਾਲੀ ਦੇ ਨਾਲ ਦਾ ਨਾ ਜਿਹੜੀ ਪਰਾਲੀ ਦੀ ਖੁਸ਼ਬੂ ਹੈਗੀ ਹੈ, ਅੱਜ ਉਹੀ ਪਿੰਡਾਂ ਦੀ ਜਿਹੜੀ ਯਾਦ ਹੈ ਯਾਰ ਮੈਨੂੰ ਉਹ ਚੀਜ਼ ਦੀ ਅੱਜ ਆਈ ਗਈ ਫਿਰ, ਕਿਉਂਕਿ ਅੱਗੇ ਪਿੰਡਾਂ ਦੇ ਵਿੱਚ ਨਾ ਠੰਡ ਦੇ ਵਿੱਚ ਤੇ ਜਦੋਂ ਅੱਡੇ ਦੇ ਵਿੱਚ ਬਹਿ ਕੇ ਲੱਕੜਾਂ ਸੇਕ ਅੱਗ ਜਾਂ ਹੋਰ ਪਰਾਲੀ ਲਾ ਕੇ ਧੂਣੀ ਬਾਲਣ ਵਾਲਾ ਕੰਮ ਹੁੰਦਾ ਸੀ ਨਾ, ਜਦੋਂ ਸਵਾਦ ਹੀ ਆ ਜਾਂਦਾ ਸੀਗਾ, ਹਨਾ। ਤੇ ਇਹਨਾਂ ਦੀ ਜਿਹੜੀ ਖੁਸ਼ਬੂ ਹੈ ਨਾ, ਪਿੰਡ ਦੀ ਜਿਹੜੀ ਖੁਸ਼ਬੂ ਕਹਿੰਦੇ ਉਹਨੂੰ, ਲੋਕਾਂ ਨੂੰ ਸਮੈਲ ਲੱਗਦੀ ਹੋਣੀ, ਸਾਨੂੰ ਉਹ ਸਾਡੇ ਲਈ ਉਹ ਖੁਸ਼ਬੂ ਹੈ, ਕਿਉਂਕਿ ਅਸੀਂ ਪਿੰਡਾਂ ਦੇ ਨਾਲ ਜੁੜੇ ਹੋਏ ਤੇ ਪਿੰਡਾਂ ਦੇ ਨਾਲ ਪਿਆਰ ਕਰਨ ਵਾਲੇ ਬੰਦੇ ਆ। ਸੋ ਇਸ ਕਰਕੇ ਸਾਨੂੰ ਤਾਂ ਇਹ ਜਿਹੜੀ ਸਾਡੀ ਖੁਸ਼ਬੂ ਲੱਗਦੀ ਹੈ। ਸੋ ਤੁਹਾਨੂੰ ਹੁਣ ਆਪਾਂ ਮਿਲਾਨੇ ਆ ਜਿਹੜੇ ਕਿ ਆਪਣੇ ਸ਼ਖਸ ਸੀਗੇ ਡੈਨਿਸ, ਤੇ ਉਹਨਾਂ ਦੇ ਫਾਰਮ ਦੇ ਉੱਤੇ ਆਪਾਂ ਜਾਵਾਂਗੇ ਹੁਣ। ਸੋ ਜਿਹੜਾ ਇਹਨਾਂ ਦਾ ਫਾਰਮ ਹਾਊਸ ਹੈਗਾ, ਹੁਣ ਆਪਾਂ ਤੁਹਾਨੂੰ ਇਹਨਾਂ ਦੇ ਫਾਰਮ ਹਾਊਸ ਦੇ ਅੰਦਰ ਲੈ ਕੇ ਚੱਲਦੇ ਹਾਂ। ਤੇ ਬਹੁਤ ਖੂਬਸੂਰਤ ਆ ਜਿਹੜਾ ਫਾਰਮ ਹਾਊਸ ਹੈ ਇਹਨਾਂ ਦਾ, ਤੇ ਅੰਦਰ ਜਾ ਕੇ ਤੁਹਾਨੂੰ ਮਿਲਾਉਂਦੇ ਆ ਡੈਨਿਸ ਨਾਲ ਤੇ ਉਹਨਾਂ ਦਾ ਜਿਹੜਾ ਕੰਮਕਾਰ ਹੈਗਾ।
ਉਹੀ ਹੈ।
ਸੋ ਇਹ ਹੈ ਜੀ ਡੈਨਿਸ ਦਾ ਜਿਹੜਾ ਦੂਜਾ ਖੇਤ। ਸੋ ਜਿੱਥੇ ਕਿ ਇੱਥੇ ਵੀ ਆ ਲੱਗੇ ਹੋਏ ਨੇ ਮਸ਼ੀਨਾਂ ਜਿਹੜੀਆਂ ਤੇਲ ਕੱਢਣ ਵਾਲੀਆਂ, ਨਾਲ ਹੀ ਤਿੰਨ ਮਸ਼ੀਨਾਂ ਨੇ ਇਹਦੀਆਂ ਲੱਗੀਆਂ ਹੋਈਆਂ। ਤੇ ਉਹ ਜਿਹੜਾ ਹੈਗਾ ਇੱਥੇ ਟਰੱਕ ਸੀਗਾ ਜਿਹੜਾ ਲੋਡ ਕਰ ਰਿਹਾ, ਜਿਹੜੇ ਗੱਠੇ ਬਣਾਏ ਹੋਏ ਨੇ। ਸੋ ਜਿਹੜਾ ਕਿ ਇੱਥੋਂ ਦੀ ਜਾਏਗਾ ਮੇਬੀ ਕਿਸੇ ਫਾਰਮ ਹਾਊਸ ਦੇ ਵਿੱਚ ਜਾਂ ਕਿਸੇ ਹੋਰ ਜਗ੍ਹਾ ਤੇ। ਸੋ ਦੇਖ ਲਓ, ਖੇਤੀਬਾੜੀ ਦੇ ਨਾਲ ਨਾਲ ਇੱਥੇ ਤੇਲ ਕੱਢਣ ਦਾ ਜਿਹੜਾ ਕੰਮ ਹੈ ਤੁਹਾਨੂੰ ਆਮ ਕਰ ਜਿਹੜੇ ਖੇਤਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਤੇ
ਹਾਏ।
ਇਹ ਨੇ ਡੈਨਿਸ ਜਿਹੜੇ ਕਿ ਡਰਾਈਵ ਕਰ ਰਹੇ ਨੇ ਮਸ਼ੀਨ ਨੂੰ। ਸੋ ਜੋ ਕਿ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜੇ ਇੱਥੇ ਲੋਡਿੰਗ ਕੀਤੀ ਜਾਂਦੀ ਹੈ ਇਹਨਾਂ ਗੱਠਿਆਂ ਦੀ। ਇਹ ਹੈਗੀ ਹੈ ਕੈਨੇਡਾ ਦੀ ਖੇਤੀਬਾੜੀ, ਜਿਹਦੇ ਵਿੱਚ ਪੂਰੀ ਮਸ਼ੀਨੀ ਯੁੱਗ ਹੈ ਤੇ ਵੱਡੀਆਂ ਵੱਡੀਆਂ ਮਸ਼ੀਨਾਂ ਨੇ। ਤੁਸੀਂ ਦੇਖੋ ਤਰਵੰਜਾ ਫੁੱਟ ਜਿਹੜਾ ਸਟੈਪ ਡੈਕ ਜਿਹੜਾ ਇਹਨੂੰ ਟਰੇਲਾ ਕਹਿੰਦੇ ਨੇ, ਜਿਸ ਟਰੇਲੇ ਦੇ ਉੱਤੇ ਇਹ ਕੰਮ ਚੱਲ ਰਿਹਾ। ਸੋ ਤੁਸੀਂ ਟਾਇਰ ਦੇਖੋ ਮਸ਼ੀਨ ਦੇ, ਕਿਆ ਬਾਤ ਨੇ, ਮਤਲਬ ਪੂਰਾ ਮਸ਼ੀਨੀ ਕੰਮ ਹੈ ਤੇ ਪੂਰਾ ਲਾਜਵਾਬ। ਇਹ ਵੀ ਬਿਜ਼ਨਸ ਇਹਨਾਂ ਦਾ ਬਹੁਤ ਵਧੀਆ ਹੈ। ਇਹ ਖੇਤਾਂ ਵਿੱਚੋਂ ਜਿਹੜੀ ਮਤਲਬ ਇਹ ਜਿਹੜੀ ਇਹ ਚੀਜ਼ਾਂ ਨੇ, ਇਹ ਆਪਣੇ ਜਿਹੜੇ ਡੰਗਰ ਨੇ, ਜਿਹੜੇ ਗਾਵਾਂ ਨੇ, ਠੀਕ ਹੈ, ਉਹਨਾਂ ਦੇ ਕੰਮ ਆਉਂਦੀ ਹੈ। ਤੇ ਨਾਲ ਹੀ ਇੱਧਰਲੇ ਪਿਛਲੇ ਪਾਸੇ ਆ ਬੋਰਿੰਗ ਹੋ ਰਹੀ ਹੈ ਮਸ਼ੀਨ ਜਿਹੜੀ ਆਪਣੀ ਮਾਈਨਿੰਗ ਹੋ ਰਹੀ ਹੈ ਜਿਹੜੇ ਤੇਲ ਦੀ। ਸੋ ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਕਿ ਜਿਹੜੀ ਇਹ ਕਿੰਨੀ ਕੁ ਡੀਪ ਹੈ ਜਿਹੜੀ ਮਾਈਨਿੰਗ ਹੈ ਜਿਹੜੀ ਕੀਤੀ ਜਾਂਦੀ ਹੈ ਮੈਕਸਿਮਮ। ਅਕਸਰ ਆਪਣੇ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਪੰਜਾਬ ਦੀ ਜੇ ਮੈਂ ਕਰ ਗੱਲ ਕਰਾਂ ਤਾਂ ਆਪਾਂ ਜ਼ਿਆਦਾਤਰ ਜਿਹੜੀ ਹੈ ਆਪਾਂ ਪਰਾਲੀਆਂ ਨੂੰ ਅੱਗ ਲਾ ਦਿੰਦੇ ਹਾਂ। ਇੱਥੇ ਅੱਗ ਲਾਉਣ ਵਾਲਾ ਜਿਹੜਾ ਸਿਸਟਮ ਹੈ ਨਾ ਦੇ ਬਰਾਬਰ ਹੀ ਹੈ, ਕਿਉਂਕਿ ਇੱਥੇ ਅੱਗ ਲਾਉਣਾ ਲਾਉਂਦੇ ਹੀ ਨਹੀਂ ਮਤਲਬ, ਠੀਕ ਹੈ। ਤੇ ਜਿਹੜੀ ਇੱਥੇ ਦੀ ਖੇ ਖੇਤੀਬਾੜੀ ਹੈ ਤੇ ਉਹਨੂੰ ਇਸ ਤਰੀਕੇ ਦੇ ਨਾਲ ਗੱਠਾਂ ਬਣਾ ਬਣਾ ਕੇ ਤੇ ਇਹਨੂੰ ਨਾਲ ਵੇਚਿਆ ਵੀ ਜਾਂਦਾ ਹੈ।
ਸਾਈਡ ਤੋਂ, ਸਾਈਡ ਤੋਂ, ਸਾਈਡ ਤੋਂ। ਅੱਛਾ। ਓਕੇ।
ਪਿੱਛੇ ਧਿਆਨ ਨਾਲ ਮੈਂ ਕਿਹਾ।
ਹਾਂਜੀ, ਕਿਵੇਂ ਲੱਗ ਰਿਹਾ ਫਿਰ ਕੈਨੇਡਾ ਦੀ ਖੇਤੀਬਾੜੀ ਦੇਖ ਕੇ ਤੁਹਾਨੂੰ?
ਵਧੀਆ ਲੱਗ ਰਹੀ ਹੈ ਦੇਖ ਕੇ। ਜੋ ਚੀਜ਼ਾਂ ਮਿਸ ਕਰਦੇ ਸੀ ਉਹ ਅਸੀਂ ਇੱਥੇ ਐਕਸਪਲੋਰ ਕਰ ਰਹੇ ਹਾਂ, ਦੇਖ ਰਹੇ ਹਾਂ। ਬਹੁਤ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਵਧੀਆ।
ਸੋ ਸਾਡਾ ਹਮੇਸ਼ਾ ਮਕਸਦ ਹੁੰਦਾ ਹੈ ਕਿ ਦੁਨੀਆ ਦੇ ਵਿੱਚ ਜਿਹੜੀਆਂ ਕੁਦਰਤੀ ਚੀਜ਼ਾਂ ਨੇ ਜਾਂ ਖੇਤੀਬਾੜੀ ਹੈ ਜਾਂ ਜਿਹੜੀ ਕਿ ਧਰਤੀ ਦੇ ਨਾਲ ਜੁੜ ਕੇ ਕੰਮ ਕਰਨ ਵਾਲੀ ਜਿਹੜੀਆਂ ਚੀਜ਼ਾਂ ਨੇ, ਉਹ ਆਪਾਂ ਉਹਨੂੰ ਐਕਸਪਲੋਰ ਕਰਦੇ ਹਾਂ। ਹਾਂਜੀ ਰਬਾਬ ਜੀ, ਓਏ ਹੋਏ। ਤੇ ਇਸ ਕਰਕੇ ਆਪਾਂ ਜਿਹੜੀ ਇੱਥੇ ਦੀ ਖੇਤੀਬਾੜੀ ਹੈ ਅਲਬਰਟਾ ਦੇ ਵਿੱਚ, ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਹੁਣ ਹਜੇ ਉਹ ਲੋਡਿੰਗ ਕਰ ਰਿਹਾ ਸੀਗਾ ਡੈਨਿਸ, ਤੇ ਫਿਰ ਜਦੋਂ ਵਿਹਲਾ ਹੁੰਦਾ ਤੇ ਉਹਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਜੇਕਰ ਮੈਂ ਗੱਲ ਕਰਾਂ ਤਾਂ ਇਹ ਜਿਹੜੀਆਂ ਚੀਜ਼ਾਂ ਨੇ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਜਿਹੜੀਆਂ ਲਾਈਵ ਨੇ ਪਹਿਲੀ ਵਾਰ ਵੇਖੀਆਂ ਨੇ, ਪਹਿਲੀ ਵਾਰ ਜਿਹੜੀਆਂ ਨੇ ਇਹ ਜਿਹੜੀਆਂ ਚੀਜ਼ਾਂ ਮੈਂ ਵੇਖੀਆਂ ਨੇ। ਸੋ ਜਿਹੜੀਆਂ ਤੁਹਾਨੂੰ ਪਹਿਲਾਂ ਜਿਹੜੀਆਂ ਦੂਜੀਆਂ ਦਿਖਾਈਆਂ ਸੀਗੀਆਂ ਮਸ਼ੀਨਾਂ, ਉਹ ਥੋੜ੍ਹੀਆਂ ਛੋਟੀਆਂ ਸੀਗੀਆਂ ਨਾ, ਇਹ ਸਭ ਤੋਂ ਵੱਡੀ ਮਸ਼ੀਨ ਜਿਹੜੀ ਹੈਗੀ ਹੈ ਇਹ ਪਿੰਡਾਂ ਦੇ ਵਿੱਚ ਜਿਹੜੀ ਤੇਲ ਕੱਢਣ ਦੇ ਲਈ ਲਾਈ ਜਾਂਦੀ ਹੈ, ਇਹ ਜਿਹੜੀ ਹੈਗੀ ਹੈ ਮਸ਼ੀਨ। ਸੋ ਇਹਨਾਂ ਦਾ ਜਿਹੜਾ ਮੇਨ ਕੰਮ ਹੈਗਾ ਤੇ ਥੱਲੋਂ ਬੋਰ ਕਰਕੇ ਇਹਨਾਂ ਦਾ ਨਾਲ ਦੀ ਨਾਲ ਅੰਡਰਗਰਾਉਂਡ ਜਿਹੜਾ ਹੈਗਾ ਸਿਸਟਮ, ਪਾਈਪਾਂ ਰਾਹੀਂ ਅੱਗੇ ਤੋਂ ਅੱਗੇ ਇਹ ਸਿਸਟਮ ਇਹਨਾਂ ਦਾ ਕੰਪਨੀਆਂ ਦੇ ਥਰੂ ਜਾਂਦਾ ਹੈ ਸਾਰਾ। ਇਹ ਨੇ ਕੈਨੇਡਾ ਦੇ ਟਰੱਕ ਕੈਨਵਰਥ, ਜਿਹੜਾ ਕਿ ਬਹੁਤ ਹੀ ਖੂਬਸੂਰਤ ਟਰੱਕ ਹੈ, ਜਿਹੜਾ ਹੈਵੀ ਲੋਡ ਦੇ ਲਈ ਮੰਨਿਆ ਜਾਂਦਾ ਹੈ ਵੀ। ਤੇ ਨਾਲ ਪਿੱਛੇ ਜਿਹੜਾ ਟਰੇਲਾ ਹੈਗਾ, ਇਹ ਹੈਗਾ ਸਟੈਪ ਡੈਕ, ਤੇ ਓਵਰਸਾਈਜ਼ ਲੋਡ ਹੈਗਾ ਇਹ, ਤੇ ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ ਹੈ ਓਵਰਸਾਈਜ਼, ਪਰ ਲੋਡ ਹੈਗਾ ਹੀ ਹੈ ਇਹ। ਤੇ ਇਸੇ ਕਰਕੇ ਇਹਨਾਂ ਨੇ ਜਿਹੜੀਆਂ ਇਹਦੀਆਂ ਝੰਡੀਆਂ ਵੀ ਲਾਈਆਂ ਸਾਈਡਾਂ ਤੇ, ਤੇ ਉੱਪਰਲੇ ਪਾਸੇ ਬੱਤੀਆਂ ਲਾਈਆਂ ਨੇ। ਸੋ ਇਹਨੂੰ ਇੱਦਾਂ ਉੱਪਰਲੇ ਪਾਸੇ ਤੋਂ ਜਿਹੜਾ ਬੰਨ੍ਹਿਆ ਜਾਂਦਾ ਸੀ, ਸਟ੍ਰੈਪਾਂ ਜਿਹੜੀਆਂ ਨੇ, ਤਾਂ ਜੋ ਇਹ ਲੋਡ ਆ ਹਿੱਲੇ ਨਾ ਕਿਸੇ ਵੀ ਤਰੀਕੇ। ਲਓ ਜੀ, ਕਹਿੰਦੇ ਆਪਾਂ ਫਿਰ ਜਿਹੜੀ ਆ ਮਸ਼ੀਨ ਹੈਗੀ ਹੈ ਜਿਹਦੇ ਨਾਲ ਲੋਡ ਕਰ ਰਹੇ ਸੀਗੇ, ਮੈਂ ਕਿਹਾ ਆਪਾਂ ਵੀ ਬਹਿ ਕੇ ਵਿੱਚ ਥੋੜ੍ਹੀ ਦੇਖ ਲਈਏ। ਤੇ ਬਹੁਤ ਵਧੀਆ ਅੰਦਰਲੇ ਪਾਸਿਓਂ ਪੂਰਾ ਆਟੋਮੈਟਿਕ ਸਿਸਟਮ ਲੱਗਿਆ ਹੋਇਆ। ਤੇ ਧੰਨਵਾਦ ਡੈਨਿਸ ਦਾ ਕਿ ਜਿਹੜਾ ਸਾਨੂੰ ਇੰਨਾ ਮੌਕਾ ਦਿੱਤਾ ਕਿ ਇਹਨਾਂ ਚੀਜ਼ਾਂ ਦੇ ਵਿੱਚ ਬੈਠ ਕੇ ਵੀ ਦੇਖ ਲਈਏ, ਕਿਉਂਕਿ ਕੈਨੇਡਾ ਦੇ ਵਿੱਚ ਜ਼ਿਆਦਾਤਰ ਜਿਹੜੇ ਲੋਕ ਨੇ ਨਾ ਇਨਵੋਲਵ ਨਹੀਂ ਕਰਦੇ ਹੈਗੇ ਇਹਨਾਂ ਚੀਜ਼ਾਂ ਦੇ ਵਿੱਚ। ਸੋ ਆਪਾਂ ਨੂੰ ਇਹਨਾਂ ਨੇ ਮੌਕਾ ਦਿੱਤਾ ਤਾਂ ਫਿਰ ਆਪਾਂ ਕਿਉਂਕਿ ਚਲੋ ਆਪਾਂ ਵੀ ਦੇਖਦੇ ਹਾਂ। ਹਾਂਜੀ, ਨੇ ਹੁਣ ਉੱਪਰਲੇ ਪਾਸਿਓਂ ਇਹਦੀਆਂ ਬੈਲਟਾਂ ਨੇ ਜਿਹੜੀਆਂ ਸੱਟਤੀਆਂ ਕਿ ਨਾਲ ਇਹਨੂੰ ਸਟ੍ਰੈਪਾਂ ਪੈਣਗੀਆਂ ਥੱਲੇ। ਆਪਣੇ ਉੱਥੇ ਰੱਸੀਆਂ ਪਾਉਂਦੇ ਜ਼ਿਆਦਾਤਰ ਲੋਕ, ਤੇ ਜਿਹੜੀਆਂ ਇੱਥੇ ਸਟ੍ਰੈਪਾਂ ਪੈਂਦੀਆਂ ਨੇ, ਜਿਹੜੀਆਂ ਕਿ ਬਹੁਤ ਹੈਵੀ ਸਟ੍ਰੈਪਾਂ ਹੁੰਦੀਆਂ ਨੇ। ਤੇ ਇਹਨੂੰ ਹੁਣ ਦੋਨੇ ਪਾਸਿਓਂ ਕਹਿੰਦੇ ਕੱਸ ਦੇਣਾ ਚੰਗੀ ਤਰ੍ਹਾਂ। ਬਾਕੀ ਜਿਹੜੇ ਮੇਰੇ ਵੀਰ ਟਰੱਕ ਚਲਾਉਂਦੇ ਨੇ, ਸਪੈਸ਼ਲੀ ਫਲੈਟ ਬੈੱਡ ਦਾ, ਉਹ ਤਾਂ ਇਹਨੂੰ ਚੰਗੀ ਤਰ੍ਹਾਂ ਜਾਣਦੇ ਨੇ ਕਿਉਂਕਿ ਉਹਨਾਂ ਦਾ ਤਾਂ ਡੇਲੀ ਦਾ ਕੰਮ ਹੈ। ਪਰ ਜਿਹੜੀਆਂ ਜਿਹਨਾਂ ਨੇ ਨਹੀਂ ਦੇਖਿਆ ਜਾਂ ਇਹ ਚੀਜ਼ਾਂ, ਉਹਨਾਂ ਦੇ ਲਈ ਇਹ ਮੇਬੀ ਨਵੀਂ ਚੀਜ਼ ਹੁੰਦੀ ਹੈ। ਤੇ ਪੂਰਾ ਐਨ ਸਿਕਿਉਰ ਕਰਕੇ ਜਿਹੜਾ ਲੋਡ ਹੈ ਇਹ ਲੈ ਕੇ ਜਾਣਗੇ। ਸੋ ਇਹ ਜਿਹੜੇ
I can throw one too if you want.
Sure, sure. Yeah.
Okay. You just give it a twist so it doesn't tangle so much.
Like this.
Yeah. Over, because before that you can never leave. So
Ah. It's done.
well, I guess go luck. Maybe you lucked out. Maybe.
ਸੋ ਦੋਸਤੋ, ਹੁਣ ਆਪਾਂ ਚੱਲੇ ਆਂ ਖੇਤਾਂ ਦੇ ਵਿੱਚ, ਜਿੱਥੇ ਕਿ ਜਿਹੜੀਆਂ ਛੱਲੀਆਂ ਨੇ ਜਿਨ੍ਹਾਂ ਦੀ ਕਟਾਈ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਨਾਲ ਹੀ ਜਿਹੜੇ ਟਰੱਕ ਨੇ ਇੱਥੇ ਲੱਗੇ ਹੋਏ ਨੇ ਲੋਡਿੰਗ ਵਾਸਤੇ, ਤੇ ਡੈਨਿਸ ਆਪਣੇ ਨਾਲ ਹੈ। ਸੋ ਇਹ ਨੇ ਸਾਡੇ ਡੈਨਿਸ। ਸੋ ਤੇ ਬਹੁਤ ਹੀ ਚੰਗੇ ਬੰਦੇ ਆ, is very nice person. ਅੱਧਾ ਖੇਤ ਜਿਹੜਾ ਹੈਗਾ ਇਹਨਾਂ ਨੇ ਇੱਥੋਂ ਦੀ ਕੱਟ ਤਿਆ ਤੇ ਫਰੰਟ ਜਿਹੜਾ ਉੱਥੇ ਲੱਗੇ ਪਏ ਨੇ ਹਜੇ। ਤੇ ਇੱਧਰ ਟਰੱਕਾਂ ਵਾਲੇ ਜਿਹੜੇ ਬੈਕ ਟੂ ਬੈਕ ਹੈਗੇ ਜਿਹੜਾ ਲੋਡ ਵਾਸਤੇ ਉਹ ਲੱਗੇ ਹੋਏ ਆਲਰੇਡੀ। ਤੇ ਇੱਥੇ ਟਰੱਕਾਂ ਦੇ ਵਿੱਚ, ਇੱਥੇ ਖੇਤਾਂ ਦੇ ਵਿੱਚ ਦੇਖ ਲਓ, ਜਿਹੜੇ ਨਾਰਮਲੀ ਇੱਥੇ ਪਿਕਅਪ ਟਰੱਕ ਨੇ ਜਿਹੜੇ, ਉਹ ਇੱਥੇ ਇੱਦਾਂ ਹੀ ਲੈ ਕੇ ਆਉਂਦੇ ਨੇ। ਇਸੇ ਕਰਕੇ ਜਿਹੜੇ ਹੈਗੇ ਨੇ ਆਪਣੇ ਆਹ ਖੇਤ, ਇੱਥੇ ਕੋਈ ਗੱਡੀ ਜਾਂ ਕੋਈ ਹੋਰ ਇੱਦਾਂ ਦੀ ਚੀਜ਼ ਨਹੀਂ ਆਉਂਦੀ। ਇਸੇ ਕਰਕੇ ਖੇਤਾਂ ਵਾਲੀ ਸਾਈਡ ਨਾ ਜ਼ਿਆਦਾਤਰ ਇਹ ਜਿਹੜੇ ਟਰੱਕ ਹੀ ਰੱਖੇ ਹੁੰਦੇ ਇਹਨਾਂ ਨੇ।
ਦੇਖੋ ਤੁਸੀਂ ਕਿਸ ਤਰ੍ਹਾਂ ਇਹ ਛੱਲੀਆਂ ਵੱਢ ਰਹੇ ਨੇ, ਹਨਾ? ਤੇ ਪ੍ਰੋਪਰ ਇੱਕ ਸੀਕੁਐਂਸ ਵਾਈਜ਼ ਇੱਥੇ ਖੇਤੀ ਹੋ ਰਹੀ ਹੈ, ਛੱਲੀਆਂ ਵੱਢੀਆਂ ਜਾ ਰਹੀ ਹੈ ਤੇ ਨੋ ਰਸ਼, ਨਥਿੰਗ, ਤੇ ਬਹੁਤ ਹੀ ਵਧੀਆ ਲੱਗ ਰਿਹਾ ਹੈ। And today we are with Dennis and he is very friendly and he is very nice person. ਤੇ ਕੈਨੇਡਾ ਦੇ ਵਿੱਚ nobody have time you know ਕਿ ਕਿਸੇ ਲਈ ਟਾਈਮ ਕੱਢੇ ਤੇ ਸਾਨੂੰ ਇਹ ਚੀਜ਼ਾਂ ਦਿਖਾਈਆਂ ਜਾਣ, ਬਟ ਡੈਨਿਸ ਨੇ ਸਾਡੇ ਲਈ ਟਾਈਮ ਕੱਢਿਆ ਤੇ ਅਸੀਂ ਉਹਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ ਤੇ ਐਪਰੀਸ਼ੀਏਟ ਕਰਦੇ ਹਾਂ ਕਿ ਉਹਨੇ ਸਾਨੂੰ ਇਹ ਚੀਜ਼ਾਂ ਦਿਖਾਈਆਂ ਜਿਹੜੀਆਂ ਕਿ ਅਸੀਂ ਕਾਫੀ ਦੇਰ ਤੋਂ ਚਾਹੁੰਦੇ ਸੀਗੇ ਕਿ ਸਾਨੂੰ ਦਿਖਣ, ਹਨਾ? ਤੇ ਓਨਟਾਰੀਓ ਦੇ ਵਿੱਚ ਅਸੀਂ ਇਹ ਚੀਜ਼ਾਂ ਲਾਈਕ ਨਹੀਂ, ਅਸੀਂ ਅੰਦਰ ਜਾ ਕੇ ਨਹੀਂ ਦੇਖੀਆਂ, ਬਾਹਰੋਂ ਤਾਂ ਬਹੁਤ ਵਾਰੀ ਦੇਖੀ ਹੈ, ਬਟ ਰਾਈਟ now ਅਸੀਂ ਲਾਈਵ ਐਕਸਪੀਰੀਅੰਸ ਕਰ ਰਹੇ ਹਾਂ ਹਰ ਚੀਜ਼ ਦਾ, ਜਿਹੜਾ ਕਿ ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ। ਤੇ ਹੋਪ ਸੋ ਤੁਹਾਨੂੰ ਇਹ ਵਾਲਾ ਸਾਡਾ ਜਿਹੜਾ ਵਲੌਗ ਅਸੀਂ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ ਦਿਖਾਉਣ ਦੀ, ਤੁਹਾਨੂੰ ਪਸੰਦ ਆਊਗਾ ਕਿ ਅਲਬਰਟਾ ਦੀ ਜਿਹੜੀ ਖੇਤੀਬਾੜੀ ਇਹਨਾਂ ਨੇ ਕੀਤੀ ਹੈ, ਕਰ ਰਹੇ ਨੇ ਤੇ ਕਿਵੇਂ ਕਰਦੇ ਨੇ, ਹਨਾ? ਤੇ ਅਸੀਂ ਤੁਹਾਨੂੰ ਕੋਸ਼ਿਸ਼ ਕਰਾਂਗੇ ਅਸੀਂ ਤੁਹਾਨੂੰ ਲਾਈਕ ਡੈਪਥ ਵਿੱਚ ਲੈ ਕੇ ਜਾਈਏ ਹਰ ਚੀਜ਼ ਦੀ।
ਜਿਹੜਾ ਇਹਦਾ ਮਸ਼ੀਨ ਦਾ ਜਿਹੜਾ ਕਟਰ ਹੈਗਾ ਤੇ ਉਹ ਬਾਰਾਂ ਜਿਹੜੇ ਕਟਰ ਲੱਗੇ ਹੁੰਦੇ ਨੇ ਅੱਗੇ, ਸੋ ਜਿਹਦੇ ਨਾਲ ਕੀ ਆ ਉਹ ਚੱਪਾ ਇੱਕੋ ਵਾਰੀ ਬਾਰਾਂ ਕਟਰਾਂ ਦਾ ਚੱਪਾ ਜਿਹੜਾ ਬਾਰਾਂ ਰੋ ਦਾ ਜਿਹੜਾ ਹੈਗਾ ਕੱਟਦਾ ਉਹ, ਤੇ ਜੋ ਕਿ ਸਾਨੂੰ ਡੈਨਿਸ ਨੇ ਦੱਸਿਆ। ਤੇ ਮਤਲਬ ਤੁਸੀਂ ਦੇਖੋ ਯਾਰ ਕਿੰਨਾ ਵਧੀਆ, ਜਿਹੜੇ ਵੱਡੇ ਵੱਡੇ ਟਰੱਕ ਆਪਾਂ ਸੜਕਾਂ ਤੇ ਫਿਰਦੇ ਦੇਖਦੇ ਆ, ਉਹ ਅੱਜ ਖੇਤਾਂ ਦੇ ਵਿੱਚ ਨਾਰਮਲੀ ਤੁਹਾਨੂੰ ਇੱਥੇ ਦੇਖਦੇ ਨੇ, ਕਿਉਂਕਿ ਇੱਥੇ ਹੀ ਲੋਡਿੰਗ ਇਹਨਾਂ ਦੀ ਸਟਾਰਟ ਜਿਹੜੀ ਹੁੰਦੀ ਹੈ ਤੇ ਬਹੁਤ ਵਧੀਆ।
You can see the cows over there.
ਤੇ ਨਾਲ ਹੀ ਇਹਨਾਂ ਦੀ ਜਿਹੜੀਆਂ ਗਾਵਾਂ ਨੇ ਤੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਖੇਤਾਂ ਦੇ ਵਿੱਚ ਰੱਖੀਆਂ ਹੋਈਆਂ ਨੇ। ਤੇ ਤਕਰੀਬਨ ਸੱਤਰ ਕਾਓ ਨੇ ਜਿਹੜੀਆਂ ਕਿ ਸੱਤਰ ਜਿਹੜੀਆਂ ਗਾਵਾਂ ਇਹਨਾਂ ਕੋਲ ਰੱਖੀਆਂ ਹੋਈਆਂ ਇੱਥੇ, ਤੇ ਜਿਨ੍ਹਾਂ ਦਾ ਚਾਰਾ ਜਿਹੜਾ ਹੈਗਾ ਕਿ ਉਹ ਇੱਥੇ ਹੀ ਇਹਨਾਂ ਦਾ ਬਣਾਇਆ ਹੁੰਦਾ ਵਿੱਚ ਹੀ ਖੇਤਾਂ ਦੇ।
ਰਾਈਟ now ਅਸੀਂ ਕਰ ਰਹੇ ਹਾਂ ਛੱਲੀਆਂ ਦੀ ਸੈਰ, ਛੱਲੀਆਂ ਦੇ ਖੇਤਾਂ ਦੀ ਸੈਰ, ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਇੱਥੇ ਕਿਵੇਂ ਗਾਵਾਂ ਦਾ ਸਿਸਟਮ ਕਿਵੇਂ ਹੈਗਾ, ਹਨਾ। ਤੇ Dennis has seventy cows and uh, after that we will learn ਕਿ ਕਿਵੇਂ ਕਿਵੇਂ ਦੁੱਧ ਕੱਢਦੇ ਨੇ, ਕੀ ਬੀਫ ਵਗੈਰਾ ਜੋ ਵੀ ਇਹਨਾਂ ਦਾ ਪ੍ਰੋਸੈਸ ਹੈਗਾ, ਇਹ ਲੇਟਰ ਔਨ ਅਸੀਂ ਤੁਹਾਨੂੰ ਦੱਸਾਂਗੇ। ਤੇ ਤੁਸੀਂ ਫਿਲਹਾਲ ਦੀ ਘੜੀ ਛੱਲੀਆਂ ਦੀ ਖੇਤੀ ਦੇਖੋ ਵੀ ਕਿਵੇਂ ਛੱਲੀਆਂ ਵੱਢੀਆਂ ਜਾਂਦੀਆਂ ਨੇ।
ਅੱਗੇ ਜਦੋਂ ਛੋਟੇ ਹੁੰਦੇ ਸੀਗੇ ਤਾਂ ਆਪਾਂ ਜਦੋਂ ਕੰਬਾਈਨ ਲੱਗਣੀ ਤਾਂ ਬੜਾ ਰੌਣਕਾਂ ਲੱਗਣੀਆਂ ਹਨਾ। ਤੇ ਇਹ ਹੈਗੀ ਹੈ ਇੱਥੇ ਦੀ ਕੰਬਾਈਨ, ਜਿਹੜੀ ਕਿ ਨਾਲ ਨਾਲ ਜਿਹੜਾ ਟਰੱਕ ਵੀ ਹੈ ਭਰਦੀ ਪਈ ਹੈ, ਧੂੜਾ ਥੱਪਾ ਉੜਾਇਆ ਪਿਆ। ਕਹਿੰਦੇ ਜਦੋਂ ਕਿਤੇ ਕੰਬਾਈਨ ਲੱਗਣੀ ਹੋਣੀ ਨਾ ਖੇਤਾਂ 'ਚ, ਆਏ ਰੌਲਾ ਪੈ ਜਾਣਾ, ਲੱਗੀ ਉਹ ਲੱਗੀ ਕੰਬਾਈਨ, ਬਾ ਖਲਾ ਲਾ ਹੋਈ ਹੁੰਦੀ ਸੀਗੀ ਤੇ ਬਹੁਤ ਜ਼ਿਆਦਾ ਜਿਹੜਾ ਚਾਅ ਚੜ੍ਹਦਾ ਸੀਗਾ। ਸੋ ਜਿਹੜੇ ਵੀ ਜ਼ਿਮੀਂਦਾਰ ਮੇਰੇ ਭਰਾ ਹੈਗੇ ਨੇ, ਉਹਨਾਂ ਨੂੰ ਜਦੋਂ ਵੀ ਉਹਦੀ ਜਿਹੜੀ ਫਸਲ ਹੈਗੀ ਹੈ ਜਦੋਂ ਵੱਢਦੇ ਨੇ ਤਾਂ ਫਿਰ ਉਹਨੂੰ ਚਾਅ ਤਾਂ ਦੇਖੋ ਫਿਰ ਹੁੰਦਾ ਹੀ ਹੈ।
A little bit of dust. I'm gonna get you some corn cobs.
Yeah, yeah, yeah.
ਸੋ ਡੈਨਿਸ ਸਾਡੇ ਲਈ ਕੁਝ ਛੱਲੀਆਂ ਤੋੜਨ ਗਿਆ ਤੇ ਤੁਸੀਂ ਦੇਖੋ ਕਿ ਹਨਾ, ਇਹ ਕੈਨੇਡਾ ਦੇ ਵਿੱਚ ਕਿਸੇ ਕੋਲ ਟਾਈਮ ਨਹੀਂ ਹੁੰਦਾ ਕਿ ਕਿਸੇ ਨੂੰ ਲਾਈਕ ਸਾਰਾ ਕੁਝ ਦੱਸ ਸਕੇ, ਹਨਾ, ਪਰ ਇਹ ਸਾਨੂੰ proper like A to Z sorry description ਦੇ ਰਹੇ ਹਰ ਚੀਜ਼ ਦੀ ਤੇ ਬਹੁਤ ਹੀ ਵਧੀਆ ਲੱਗ ਰਿਹਾ ਸਾਨੂੰ ਸੀਰੀਅਸਲੀ। ਸਾਡਾ ਅਸੀਂ ਜਦੋਂ ਅਲਬਰਟਾ ਦੇ ਖੇਤਾਂ 'ਚ ਐਂਟਰ ਕੀਤਾ ਸੀ, ਸਾਡਾ ਪਹਿਲਾਂ ਹੀ ਚਾਅ ਇਹ ਸੀਗਾ ਵੀ ਅਸੀਂ ਇੱਥੇ ਇਹ ਚੀਜ਼ਾਂ ਐਕਸਪਲੋਰ ਕਰਨੀਆਂ ਹੀ ਕਰਨੀਆਂ ਨੇ। Thank you, thank you so much.
There's one for her too.
Yeah, thank you. Let This is yours. Left.
ਸੋ ਇਹ ਹੈਗੇ ਆ ਸਾਡੇ Dennis, very nice person man, very nice person.
Say hi, Danish, to everyone.
Say to
Hello.
Oh, no.
I.
Oh, hello.
ਯਾ, ਸੋ ਲੱਗੇ ਹੋਈ ਹੈ ਕੰਪੈਨ ਜਿਹੜੀ ਕਿ ਖੇਤਾਂ ਵਿੱਚ, ਤੇ ਨਾਲ ਨਾਲ ਜਿਹੜੇ ਅਹ, ਇੱਥੇ ਦੇ ਅਹ, ਜਿਹੜਾ ਟਰੱਕ ਲੋਡ ਹੋ ਰਿਹਾ ਤੇ ਦੂਸਰਾ ਟਰੱਕ ਜਿਹੜਾ ਹੈਗਾ ਉਹ ਪਰਲੇ ਬੰਨੇ ਤੁਸੀਂ ਦੇਖ ਸਕਦੇ ਹੋ ਕਿ ਆਲਰੇਡੀ ਰੈਡੀ ਹੈ, ਕਿਉਂਕਿ ਜਦੋਂ ਲੋਡ ਕੱਟਣਾ ਹੁੰਦਾ ਇਹਨਾਂ ਨੇ ਪਹਿਲਾਂ ਹੀ ਜਿਹੜਾ ਹੈਗਾ ਟਰੱਕ ਉਹ ਸਿਸਟਮ ਇਹਨਾਂ ਨੇ ਅਪਡੇਟ ਕੀਤਾ ਹੁੰਦਾ ਕਿ ਵੀ ਜਿਹੜਾ ਦੂਸਰਾ ਟਰੱਕ ਹੈਗਾ ਨਾਲ ਦੀ ਨਾਲ ਆਵੇ, ਕਿਉਂਕਿ ਇਹਨਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈਗਾ।
ਰੱਖ ਲੈ, ਰੱਖ ਲੈ, ਬਾਅਦ ਚ
He's maybe having a nap.
ਯਾ, ਸੋ ਜਿਹੜਾ ਇਹ ਦੂਜਾ ਟਰੱਕ ਹੈਗਾ ਜੀ ਤੇ ਇਹ ਵੀ ਰੈਡੀ ਹੈ, ਤੇ ਕਿਉਂਕਿ ਜਿਹੜਾ ਪਹਿਲੇ ਵਾਲਾ ਟਰੱਕ ਹੈਗਾ ਆਲਮੋਸਟ ਭਰਨੇ ਵਾਲਾ, ਤੇ ਫਿਰ ਨਾਲ ਦੀ ਨਾਲ ਜਿਹੜਾ ਦੂਆ ਟਰੱਕ ਹੈ ਉਹਨਾਂ ਨੇ ਇੱਥੇ ਖੜਾ ਕੀਤਾ ਪਿਆ ਹੈ। ਤੇ ਨਾ ਇੱਥੋਂ ਦੀ ਸਿੱਧਾ ਇਹਨਾਂ ਨੇ ਜਿਹੜੇ ਡਾਇਰੈਕਟ ਹੈਗਾ ਜਿਹੜੀਆਂ ਕੰਪਨੀਆਂ ਨੇ ਜਿੱਥੇ ਇਹਨਾਂ ਦੀ ਲੋੜ ਹੈ, ਮੀਨਸ ਕਿ ਜਿੱਥੇ ਇਹਨਾਂ ਦਾ ਤੇਲ ਬਣਦਾ ਕੋ- ਠੀਕ ਹੈ, ਜਾਂ ਹੋਰ ਜੋ ਜੋ ਵੀ ਇਹਨਾਂ ਦੇ ਪ੍ਰੋਡਕਟ ਬਣਾਉਂਦੇ ਨੇ, ਉਹ ਫਿਰ ਡਾਇਰੈਕਟ ਕੰਪਨੀਆਂ ਦੇ ਵਿੱਚ ਹੀ ਇੱਥੋਂ ਸੈੱਲ ਹੋ ਜਾਂਦਾ ਹੈ। ਤੁਸੀਂ ਦੇਖੋ, ਤਕਰੀਬਨ ਇੱਥੇ ਮੈਨੂੰ ਲੱਗਦਾ ਤੀਹ ਪੈਂਤੀ ਏਕੜ ਜ਼ਮੀਨ ਸੀਗੀ ਜਿਹੜੀ ਕਿ ਇਹਨਾਂ ਨੇ ਹਜੇ ਫਿਲਹਾਲ ਕੱਟਤੀ ਹੈ। ਘੰਟਾ ਵੀ ਨਹੀਂ ਲੱਗਿਆ, ਐਡੀਆਂ ਐਡੀਆਂ ਮਸ਼ੀਨਾਂ ਨੇ ਕਿ ਲਾ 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 ਕਰਾ ਕੇ ਉਹ ਮਾਰਿਆ ਪਰਾ।
Yeah, there you can see the big watering, the big watering machine.
yeah. ਸੋ ਜਿਹੜੀ ਤੁਸੀਂ ਆਹ ਦੇਖ ਰਹੇ ਹੋ ਸਪਰੇਅ ਵਾਲੀ ਜਿਹੜੀ ਮਸ਼ੀਨ ਹੈਗੀ ਹੈ, ਤੇ ਕਿੱਡੀ ਵੱਡੀ ਮਸ਼ੀਨ ਹੈ ਜਿਹੜੀ ਕਿ ਇਹ ਸਾਰੀ ਹੀ ਆਪਣੇ ਆਪ ਜਿਹੜੀ ਚੱਲਦੀ ਹੈ, ਤੇ ਇਹਨੂੰ ਮਤਲਬ ਇੱਕ ਚੈਨਲ ਰਾਹੀਂ ਸੈੱਟ ਕੀਤਾ ਜਾਂਦਾ ਹੈ ਆਟੋਮੈਟਿਕਲੀ। ਤੇ ਜਿਹੜਾ ਦੇਖੋ ਇੱਕੋ ਵਾਰੀ 'ਚ ਕਿੰਨੇ ਹੀ ਜਿਹੜੇ ਏਕੜ ਆ ਜਿਹੜੇ ਕਵਰ ਕਰ ਦਿੰਦੀ ਹੈ। ਸੋ ਇੱਥੇ ਜਿਹੜਾ ਹੈਗਾ ਮਸ਼ੀਨੀ ਯੁੱਗ, ਸੋ ਜਿਸ ਕਰਕੇ ਅ, ਇੱਥੇ ਜਿਹੜੀਆਂ ਵੱਡੀਆਂ ਖੇਤੀਆਂ ਨੇ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਤੇ ਇੱਥੇ ਹਜ਼ਾਰਾਂ ਏਕੜ ਦੇ ਜਿਹੜੇ ਮਾਲਕ ਨੇ ਹੁਣ ਜਿਨ੍ਹਾਂ ਨਾਲ ਅਸੀਂ ਬੈਠੇ ਹਾਂ, ਸੋ ਇਹਨਾਂ ਦੇ ਵੀ ਤਕਰੀਬਨ ਮ- ਹਜ਼ਾਰ ਏਕੜ ਜਿਹੜਾ ਹੈਗਾ ਹੀ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ ਖੇਤਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਮਤਲਬ ਆਟੋਮੈਟਿਕਲੀ ਚੱਲਦਾ ਕੰਮ ਸਿਸਟਮ ਇੱਥੇ। ਤੇ ਇਧਰਲੇ ਪਾਸੇ ਨਾਲ ਹੀ ਤੁਸੀਂ ਜਿਹੜੀਆਂ ਗਾਵਾਂ ਨੇ ਤੇ ਤੁਸੀਂ ਉਹ ਵੀ ਦੇਖ ਸਕਦੇ ਹੋ, ਤੇ ਕਿੱਦਾਂ ਮਤਲਬ ਹੁਣ ਸ਼ਾਮ ਦਾ ਟਾਈਮ ਹੈ, ਕਿੱਦਾਂ ਦੇਖ ਰਹੀਆਂ ਨੇ।
There's the calves. The calves are pretty big. We'll sell them soon.
What's the name of this um,
This brand is Black Angus.
ਸੋ ਜਿਹੜੀਆਂ ਤੁਸੀਂ ਪਿੱਛੇ ਗਾਵਾਂ ਦੇਖੀਆਂ, ਇਹ ਹੈਗੀਆਂ ਬਲੈਕ ਐਂਡ ਰੈੱਡ ਐਂਗਸ, ਤੇ ਇਹ ਜ਼ਿਆਦਾਤਰ ਬੀਫ ਲਈ ਯੂਜ਼ ਕੀਤੀ ਜਾਂਦੀ ਹੈ। ਤੇ ਇਹਨਾਂ ਨੂੰ ਮਤਲਬ ਸਿਰਫ ਦੁੱਧ ਲਈ ਨਹੀਂ ਰੱਖਿਆ ਜਾਂਦਾ, ਇਹ ਇਹਨਾਂ ਨੂੰ ਮਤਲਬ ਇਹਨਾਂ ਨੂੰ ਤਕੜਾ ਕਰਕੇ ਇਹਨਾਂ ਲਈ Like ਇਹਨਾਂ ਦਾ ਬੀਫ ਤਿਆਰ ਕੀਤਾ ਜਾਂਦਾ, because ਇੱਥੇ ਬੀਫ ਜ਼ਿਆਦਾ ਮਹਿੰਗਾ ਹੈ ਚਿਕਨ ਨਾਲੋਂ।
Speckled. Speckled. Speckled yeah, speckled park and
ਤੇ ਇਹ ਲਾਈਕ ਗਾਵਾਂ ਦਾ ਕੰਮ ਮੇਨ ਸਿਰਫ ਇਹਨਾਂ ਤੋਂ ਬੀਫ ਹੀ ਲਿੱਤਾ ਜਾਂਦਾ, ਨਾਟ ਫॉर ਮਿਲਕ।
ਜਿਹੜੀਆਂ ਸਪੈਕਲ ਸਪੈਕਲ
ਸੋ ਜਿਹੜੀ ਆ ਤੁਸੀਂ ਲਾਈਕ ਡੱਬ ਖੜੱਬੀ ਦੇਖ ਰਹੇ ਹੋ ਹਨਾ, ਵਾਈਟ ਐਂਡ ਬਲੈਕ,
ਸਪੈਕਲ।
ਤੇ ਇਹਦਾ ਨਾਮ ਹੈਗਾ ਸਪੈਕਲ, ਤੇ ਇਹ ਵੀ ਬੀਫ ਲਈ ਯੂਜ਼ ਕੀਤੀ ਜਾਂਦੀ ਹੈ, because ਇੱਥੇ ਬਿਲਕੁਲ ਹੀ ਡਿਫਰੈਂਟ ਨਾਮ ਨੇ ਤੇ ਥੋੜਾ ਜਿਹਾ ਮੈਨੂੰ ਪ੍ਰੋਨਾਂਸ ਕਰਨ ਦੇ ਵਿੱਚ ਡਿਫਿਕਲਟ ਹੋ ਰਹੀ ਹੈ।
I like this speckle. It's kind of it's kind of mean.
ਤੇ ਰੈਸਟ ਜਿਹੜੀ ਤੁਸੀਂ ਦੇਖੋਗੇ ਬਲੈਕ ਐਂਡ ਰੈੱਡ ਐਂਗਸ ਹੀ ਨੇ ਇੱਥੇ ਗਾਵਾਂ ਜ਼ਿਆਦਾਤਰ ਜ਼ਿਆਦਾਤਰ। ਤੇ
<laughs> They look. They all look. What kind of a funny cow is
The, the, the,
So you are not taking milk from uh, them?
that? No, no. The calves drink the milk.
Oh,
Like the calves, they use the milk and they grow really well.
yeah, yeah, yeah.
ਹਾਂ ਹਾਂ।
Okay.
Yeah.
She's
ਸੋ ਅੱਜ ਤੁਸੀਂ ਦ੍ਰਿਸ਼ ਦੇਖੋ, ਅਸੀਂ ਤੁਹਾਨੂੰ ਲਾਈਵ ਦ੍ਰਿਸ਼ ਦਿਖਾ ਰਹੇ ਹਾਂ ਚੀਜ਼ਾਂ ਦਾ। ਤੇ ਮੇਬੀ ਮੇਰੇ ਤੋਂ ਗਲਤੀ ਹੋ ਸਕਦੀ ਹੈ ਗਾਵਾਂ ਦੀ ਜਿਹੜੀ ਬਰੀਡ ਹੈਗੀ ਆ ਉਹਨਾਂ ਦੇ ਨਾਮ ਪ੍ਰੋਨਾਂਸ ਕਰਨ 'ਚ, ਮੈਨੂੰ ਮਾਫ ਕਰਿਓ, but ਯਾ ਇਹ ਮੇਰੇ ਲਈ ਨਵਾਂ Experience ਹੈ।
They're, the calves look very, they're very, very good.
Yeah, so.
like ਇਹ ਚੀਜ਼ਾਂ ਇੱਥੇ ਲਾਈਕ ਅਲਬਰਟਾ ਦੇ ਵਿੱਚ ਆ ਕੇ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਤੇ ਸਾਡੇ ਲਈ ਵੀ ਨਵਾਂ ਐਕਸਪੀਰੀਅੰਸ ਹੈ। ਹੋਪ ਸੋ ਤੁਸੀਂ ਇਹ ਚੀਜ਼ਾਂ ਲਾਈਕ ਕਰੋਗੇ ਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਡੈਪਥ ਦੇ ਵਿੱਚ ਲੈ ਕੇ ਜਾਈਏ, ਜਿੰਨਾ ਹੋ ਸਕੇ ਵੱਧ ਤੋਂ ਵੱਧ ਪਿੰਡਾਂ ਦੀ ਲਾਈਫ ਦਿਖਾਈਏ। ਤੇ ਤੁਸੀਂ ਦੇਖੋ, ਬਹੁਤ ਹੀ ਸੋਹਣਾ ਵਿਊ ਹੈ, ਤਾਂ ਮੌਸਮ ਵੀ ਬਹੁਤ ਸੋਹਣਾ ਹੈ ਤੇ ਪਲੱਸ ਗਾਵਾਂ ਨਾਲ ਹੋਰ ਚੀਜ਼ਾਂ ਵਧੀਆ ਲੱਗ ਰਹੀਆਂ ਨੇ।
Very nice, very nice, very nice, guys.